ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਹੈਡਲਾਈਨਸ ਤੇ। ਭਾਰੀ ਬਰਫ਼ਬਾਰੀ ਦੇ ਬਾਵਜੂਦ ਮਿਸੀਸਾਗਾ ਵਿੱਚ ਨਵੀਂ ਵਿੰਡੋਰ ਆਰਮ ਤਕਨੀਕ ਨਾਲ ਬਰਫ਼ ਸਾਫ਼ ਕਰਨ ਦਾ ਕਮਾਈ ਕੰਮ। ਵੀਡੀਓ ਵਿੱਚ ਸ਼ਹਿਰ ਦੇ ਕਰਮਚਾਰੀਆਂ ਦੀ ਸਾਫ਼ ਸੁਥਰੀ ਅਤੇ ਸੁਚੱਜੀ ਕਰਮਚਾਰੀਆਂ ਦੀ ਆਈ ਵੀਡੀਓ ਸਾਹਮਣੇ। ਖਰਾਬ ਮੌਸਮ ਅਤੇ ਤੇਜ਼ ਉੱਤਰੀ ਹਵਾਵਾਂ ਕਾਰਨ ਮਿਡਲਸੈਕਸ ਕਾਉਂਟੀ ਦੀਆਂ ਸੜਕਾਂ ਮੁੜ ਬਰਫ਼ ਨਾਲ ਢਕੀਆਂ। ਰੋਡ ਕਰੂ ਦੀ ਦਿਨ ਰਾਤ ਮਿਹਨਤ ਦੇ ਬਾਵਜੂਦ ਆਵਾਜਾਈ ਪ੍ਰਭਾਵਿਤ। ਕੈਨੇਡਾ ਦਾ ਨਵਾਂ ਕਾਨੂੰਨ ਹਜ਼ਾਰਾਂ ਲੋਕਾਂ ਨੂੰ ਨਾਗਰਿਕਤਾ ਦੇਣ ਲਈ ਲਾਗੂ। 2026 ਵਿੱਚ ਅਰਜ਼ੀ ਦੇਣ ਵਾਲੇ ਯੋਗ ਲੋਕਾਂ ਲਈ ਖਾਸ ਮੌਕਾ। ਓਂਟਾਰੀਓ ਦੇ ਮੁੱਖ ਮੰਤਰੀ ਡਗ ਫੋਰਡ ਨੇ ਕੈਨੇਡੀਅਨਾਂ ਨੂੰ ਚੀਨ ਦੀਆਂ ਇਲੈਕਟ੍ਰਿਕ ਕਾਰਾਂ ਖਰੀਦਣ ਤੋਂ ਬਚਣ ਦੀ ਅਪੀਲ ਕੀਤੀ ਹੈ। ਹੁਣ ਖਬਰਾਂ ਵਿਸਥਾਰ ਨਾਲ। ਮਿਸੀਸਾਗਾ ਵਿੱਚ ਇਸ ਸਾਲ ਸਰਦੀ ਕੁਝ ਜ਼ਿਆਦਾ ਹੀ ਬਰਫੀਲੀ ਰਹੀ ਹੈ। ਇਸ ਦੌਰਾਨ ਸ਼ਹਿਰ ਦੇ ਕਰਮਚਾਰੀ ਨਵੀਂ ਵਿੰਡਰੋ ਆਰਮ ਮਸ਼ੀਨਾਂ ਨੂੰ ਬੜੀ ਹੀ ਸਫਾਈ ਅਤੇ ਸਮਝਦਾਰੀ ਨਾਲ ਚਲਾ ਰਹੇ ਹਨ। 905 ਹੱਬ ਵੱਲੋਂ ਬਣਾਈ ਗਈ ਵੀਡੀਓ ਵਿੱਚ ਵੇਖਿਆ ਜਾ ਸਕਦਾ ਹੈ ਕਿ ਬਰਫ਼ ਸਾਫ਼ ਕਰਦੇ ਸਮੇਂ ਸਾਰੇ ਕੂੜੇ ਦੇ ਡੱਬੇ ਸੁਰੱਖਿਅਤ ਖੜ੍ਹੇ ਰਹੇ ਅਤੇ ਇਹ ਕੰਮ ਬਹੁਤ ਹੀ ਸਾਫ਼ ਸੁਥਰੇ ਢੰਗ ਨਾਲ ਕੀਤਾ ਗਿਆ। ਸ਼ਹਿਰ ਦੇ ਕਰਮਚਾਰੀਆਂ ਅਤੇ 905 ਹੱਬ ਦੀ ਇਸ ਸ਼ਾਨਦਾਰ ਰਿਕਾਰਡਿੰਗ ਤੋਂ ਲੋਕ ਬਹੁਤ ਖੁਸ਼ ਹਨ। ਇਸ ਸਾਲ ਮਿਸੀਸਾਗਾ ਵਿੱਚ ਸਰਦੀ ਨੇ ਆਪਣੇ ਪੂਰੇ ਰੰਗ ਦਿਖਾਏ ਹਨ ਅਤੇ ਸ਼ਹਿਰ ਵਿੱਚ ਆਮ ਤੋਂ ਕਈ ਗੁਣਾ ਵੱਧ ਬਰਫ਼ਬਾਰੀ ਦਰਜ ਕੀਤੀ ਗਈ ਹੈ। ਲਗਾਤਾਰ ਪੈ ਰਹੀ ਭਾਰੀ ਬਰਫ਼ ਕਾਰਨ ਸੜਕਾਂ, ਗਲੀਆਂ ਅਤੇ ਰਿਹਾਇਸ਼ੀ ਇਲਾਕਿਆਂ ਵਿੱਚ ਆਵਾਜਾਈ ਨੂੰ ਬਰਕਰਾਰ ਰੱਖਣਾ ਇੱਕ ਵੱਡੀ ਚੁਣੌਤੀ ਬਣ ਗਈ ਸੀ, ਪਰ ਮਿਸੀਸਾਗਾ ਸ਼ਹਿਰ ਦੇ ਤਜਰਬੇਕਾਰ ਅਤੇ ਟ੍ਰੇਨਿੰਗ ਪ੍ਰਾਪਤ ਕਰਮਚਾਰੀ ਬਿਨਾਂ ਕਿਸੇ ਥਕਾਵਟ ਦੇ ਦਿਨ ਰਾਤ ਕੰਮ ਕਰਦੇ ਹੋਏ ਸ਼ਹਿਰ ਨੂੰ ਸੁਰੱਖਿਅਤ ਬਣਾਉਣ ਵਿੱਚ ਲੱਗੇ ਰਹੇ। ਇਸ ਮੌਕੇ ਤੇ ਸ਼ਹਿਰ ਵੱਲੋਂ ਹਾਲ ਹੀ ਵਿੱਚ ਸ਼ਾਮਲ ਕੀਤੇ ਗਏ ਬਿਲਕੁਲ ਨਵੇਂ ਅਤੇ ਆਧੁਨਿਕ ਵਿੰਡਰੋ ਆਰਮ ਬਰਫ਼ ਸਾਫ਼ ਕਰਨ ਦੇ ਕੰਮ ਵਿੱਚ ਬਹੁਤ ਹੀ ਕਾਰਗਰ ਸਾਬਤ ਹੋ ਰਹੇ ਸਨ। ਇਹ ਮਸ਼ੀਨਾਂ ਖਾਸ ਤਰੀਕੇ ਨਾਲ ਤਿਆਰ ਕੀਤੀਆਂ ਗਈਆਂ ਹਨ, ਜੋ ਬਰਫ਼ ਨੂੰ ਸੜਕ ਦੇ ਕਿਨਾਰੇ ਸੁਚੱਜੇ ਢੰਗ ਨਾਲ ਧੱਕ ਦਿੰਦੀਆਂ ਸਨ, ਜਿਸ ਨਾਲ ਨਾ ਸਿਰਫ ਸੜਕਾਂ ਖੁੱਲ੍ਹੀਆਂ ਰਹਿੰਦੀਆਂ ਹਨ, ਸਗੋਂ ਘਰਾਂ ਦੇ ਸਾਹਮਣੇ ਰੱਖੇ ਕੂੜੇ ਦੇ ਡੱਬੇ, ਡਰਾਈਵਵੇ ਅਤੇ ਹੋਰ ਸੰਪਤੀ ਨੂੰ ਵੀ ਕੋਈ ਵੀ ਨੁਕਸਾਨ ਨਹੀਂ ਹੁੰਦਾ। 905 ਹੱਬ ਵੱਲੋਂ ਤਿਆਰ ਕੀਤੀ ਗਈ ਬਹੁਤ ਹੀ ਸ਼ਾਨਦਾਰ ਅਤੇ ਸਾਫ਼ ਰਿਕਾਰਡਿੰਗ ਵੀ ਸਪਸ਼ਟ ਤੌਰ ਤੇ ਵਿਖਾ ਸਕਦੀ ਹੈ ਕਿ ਇਹ ਵਿੰਡਰੋ ਆਰਮ ਕਿੰਨਾ ਨਫਾਸਤ ਅਤੇ ਸੰਤੁਲਨ ਵਾਲਾ ਕੰਮ ਕਰ ਰਿਹਾ ਹਨ। ਵੀਡੀਓ ਵਿੱਚ ਦਿਖਾਇਆ ਗਿਆ ਹੈ ਕਿ ਕਈ ਮਸ਼ੀਨਾਂ ਚਲਾਉਣ ਵਾਲੇ ਕਰਮਚਾਰੀ ਬੜੇ ਹੀ ਧਿਆਨ ਅਤੇ ਜ਼ਿੰਮੇਵਾਰੀ ਨਾਲ ਹਰ ਗਲੀ ਵਿੱਚ, ਹਰ ਘਰ ਦੇ ਸਾਹਮਣੇ ਬਰਫ਼ ਸਾਫ਼ ਕਰਦੇ ਹਨ, ਬਿਨਾਂ ਕਿਸੇ ਡੱਬੇ ਨੂੰ ਹਿਲਾਏ ਜਾਂ ਗਿਰਾਏ। ਇਹ ਉਹ ਸਮੱਸਿਆ ਸੀ ਜਿਸ ਨਾਲ ਲੋਕ ਪਿਛਲੇ ਕੁਝ ਸਾਲਾਂ ਤੋਂ ਲੜ ਰਹੇ ਸਨ, ਪਰ ਹੁਣ ਨਵੀਂ ਤਕਨੀਕ ਦੇ ਮਾਹਰ ਸਟਾਫ ਦੀ ਮਿਹਨਤ ਨਾਲ ਇਸ ਦਾ ਹੱਲ ਨਿਕਲਦਾ ਨਜ਼ਰ ਆ ਰਿਹਾ ਹੈ। ਇਸ ਤਰ੍ਹਾਂ ਦੀ ਯੋਜਨਾ ਬਣਾ ਕੇ ਕੀਤੀ ਗਈ ਬਰਫ਼ ਸਾਫ਼ ਕਰਨ ਦੀ ਕਾਰਵਾਈ ਨਾ ਸਿਰਫ ਸ਼ਹਿਰ ਦੀ ਸੁੰਦਰਤਾ ਨੂੰ ਕਾਇਮ ਰੱਖ ਰਹੀ ਹੈ, ਸਗੋਂ ਲੋਕਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਵੀ ਆਸਾਨ ਬਣਾ ਰਹੀ ਹੈ। ਮਿਸੀਸਾਗਾ ਸ਼ਹਿਰ ਦੇ ਕਰਮਚਾਰੀਆਂ ਦੀ ਮਿਹਨਤ, ਉਹਨਾਂ ਦੀ ਸਮਝਦਾਰੀ ਅਤੇ ਨਵੀਂ ਤਕਨੀਕ ਦੇ ਸਹੀ ਉਪਯੋਗ ਦੀ ਇਹ ਤਸਵੀਰ 405 ਹੱਬ ਦੀ ਵੀਡੀਓ ਰਾਹੀਂ ਸਾਹਮਣੇ ਆਈ ਹੈ। ਇਸ ਲਈ ਦੋਹਾਂ ਹੀ ਪੱਖਾਂ ਨੇ ਵੱਡੀ ਤਾਰੀਫ਼ ਦੇ ਯੋਗ ਹਨ। ਭਾਰੀ ਸਰਦੀ ਦੇ ਬਾਵਜੂਦ ਇਹ ਪ੍ਰਯਾਸ ਸਾਬਤ ਕਰਦਾ ਹੈ ਕਿ ਇਹ ਸਹੀ ਯੋਜਨਾ, ਮਿਹਨਤ ਅਤੇ ਤਕਨੀਕ ਨਾਲ ਹਰ ਮੁਸ਼ਕਲ ਨੂੰ ਆਸਾਨ ਬਣਾਇਆ ਜਾ ਸਕਦਾ ਹੈ। ਖਰਾਬ ਮੌਸਮ ਦੇ ਕਾਰਨ ਮਿਡਲਸੈਕਸ ਕਾਉਂਟੀ ਦੀਆਂ ਸੜਕਾਂ ਤੇ ਹਾਲੇ ਵੀ ਸਮੱਸਿਆਵਾਂ ਬਣੀਆਂ ਹੋਈਆਂ। ਤੇਜ਼ ਉੱਤਰੀ ਹਵਾ ਅਤੇ ਲਗਾਤਾਰ ਪੈ ਰਹੀ ਬਰਫ਼ ਕਾਰਨ ਸੜਕਾਂ ਵਾਰ-ਵਾਰ ਬਰਫ਼ ਨਾਲ ਢੱਕ ਰਹੀਆਂ ਹਨ। ਹਾਲਾਂਕਿ ਸੜਕ ਵਿਭਾਗ ਦੀਆਂ ਟੀਮਾਂ ਪੂਰੀ ਮਿਹਨਤ ਨਾਲ ਕੰਮ ਕਰ ਰਹੀਆਂ ਹਨ, ਪਰ ਮੌਸਮ ਦੀ ਸਖਤੀ ਕਾਰਨ ਕੰਮ ਮੁਸ਼ਕਲ ਨਾਲ ਹੋ ਰਿਹਾ ਹੈ। ਅਧਿਕਾਰੀਆਂ ਵੱਲੋਂ ਲੋਕਾਂ ਨੂੰ ਸਾਵਧਾਨੀ ਨਾਲ ਯਾਤਰਾ ਕਰਨ ਦੀ ਅਪੀਲ ਕੀਤੀ ਗਈ ਹੈ। ਹੇਠਾਂ ਦਿੱਤੇ ਅਪਡੇਟ ਵਿੱਚ ਸਥਿਤੀ ਬਾਰੇ ਹੋਰ ਜਾਣਕਾਰੀ ਵੀ ਹੈ। ਖਰਾਬ ਅਤੇ ਸਖਤ ਮੌਸਮੀ ਹਾਲਾਤਾਂ ਦੇ ਚੱਲਦਿਆਂ ਮਿਡਲਸੈਕਸ ਕਾਉਂਟੀ ਦੀਆਂ ਸੜਕਾਂ ਤੇ ਹਾਲੇ ਵੀ ਗੰਭੀਰ ਸਮੱਸਿਆਵਾਂ ਬਣੀਆਂ ਹੋਈਆਂ ਹਨ। ਲਗਾਤਾਰ ਪੈ ਰਹੀ ਬਰਫ਼ ਅਤੇ ਉੱਤਰੀ ਪਾਸੇ ਤੋਂ ਵਗ ਰਹੀ ਤੇਜ਼ ਹਵਾਵਾਂ ਕਾਰਨ ਸੜਕਾਂ ਬਾਰ-ਬਾਰ ਬਰਫ਼ ਨਾਲ ਢੱਕ ਜਾ ਰਹੀਆਂ ਹਨ, ਜਿਸ ਨਾਲ ਦਿੱਖ ਘੱਟ ਹੋ ਰਹੀ ਹੈ ਅਤੇ ਸੜਕਾਂ ਫਿਸਲਣ ਵਾਲੀਆਂ ਬਣ ਰਹੀਆਂ ਹਨ। ਇਸ ਕਾਰਨ ਆਮ ਲੋਕਾਂ ਦੇ ਨਾਲ-ਨਾਲ ਐਮਰਜੈਂਸੀ ਸੇਵਾਵਾਂ ਲਈ ਵੀ ਆਵਾਜਾਈ ਮੁਸ਼ਕਲ ਬਣੀ ਹੋਈ ਹੈ। ਕਾਉਂਟੀ ਦੇ ਰੋਡ ਕਰੂ ਅਤੇ ਸਨੋ ਪਲਾਊ ਟੀਮਾਂ ਲਗਾਤਾਰ ਮੈਦਾਨ ਵਿੱਚ ਮੌਜੂਦ ਹਨ ਅਤੇ ਦਿਨ ਰਾਤ ਬਿਨਾਂ ਰੁਕੇ ਬਰਫ਼ ਸਾਫ਼ ਕਰਨ ਦਾ ਕੰਮ ਕਰ ਰਹੀਆਂ ਹਨ, ਪਰ ਤੇਜ਼ ਹਵਾ ਸਾਫ਼ ਕੀਤੀ ਗਈ ਬਰਫ਼ ਨੂੰ ਮੁੜ ਤੋਂ ਸੜਕਾਂ ਤੇ ਲਿਆ ਰਹੀ ਹੈ, ਜਿਸ ਨਾਲ ਉਹਨਾਂ ਦੀ ਮਿਹਨਤ ਹੋਰ ਵੀ ਔਖੀ ਹੋ ਗਈ ਹੈ। ਅਧਿਕਾਰੀਆਂ ਵੱਲੋਂ ਦੱਸਿਆ ਗਿਆ ਹੈ ਕਿ ਕੁਝ ਪਿੰਡਾਂ ਅਤੇ ਦੂਰ ਦਰਾਜ ਦੇ ਇਲਾਕਿਆਂ ਵਿੱਚ ਸੜਕਾਂ ਦੀ ਹਾਲਤ ਹੋਰ ਵੀ ਖਰਾਬ ਹੋ ਗਈ ਹੈ, ਜਿੱਥੇ ਬਰਫ਼ ਜ਼ਿਆਦਾ ਜੰਮ ਗਈ ਹੈ ਅਤੇ ਗੱਡੀਆਂ ਅਤੇ ਰਸਤਾ ਬਣਾਉਣਾ ਮੁਸ਼ਕਲ ਹੋ ਗਿਆ ਹੈ। ਇਹਨਾਂ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਕਾਉਂਟੀ ਪ੍ਰਸ਼ਾਸਨ ਵੱਲੋਂ ਵਾਧੂ ਮਸ਼ੀਨਾਂ ਅਤੇ ਕਰਮਚਾਰੀਆਂ ਨੂੰ ਤਾਇਨਾਤ ਕੀਤਾ ਗਿਆ ਹੈ।
ਤਾਂ ਜੋ ਸੜਕਾਂ ਨੂੰ ਜਲਦੀ ਤੋਂ ਜਲਦੀ ਖੋਲ੍ਹਿਆ ਜਾ ਸਕੇ। ਇਸ ਦੇ ਨਾਲ ਹੀ ਲੋਕਾਂ ਨੂੰ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ ਕਿ ਬਿਨਾਂ ਜ਼ਰੂਰਤ ਘਰੋਂ ਬਾਹਰ ਨਾ ਨਿਕਲਣ ਅਤੇ ਜੇ ਯਾਤਰਾ ਕਰਨੀ ਲਾਜ਼ਮੀ ਹੋਵੇ ਤਾਂ ਹੌਲੀ ਗੱਡੀ ਚਲਾਈ ਜਾਵੇ ਅਤੇ ਸਾਵਧਾਨੀ ਵਰਤੀ ਜਾਵੇ। ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਹਾਲੇ ਕੁਝ ਸਮੇਂ ਤੱਕ ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਜਾਰੀ ਰਹਿ ਸਕਦੀਆਂ ਹਨ, ਜਿਸ ਨਾਲ ਸਥਿਤੀ ਹੋਰ ਵੀ ਮੁਸ਼ਕਲ ਬਣ ਸਕਦੀ ਹੈ। ਕਾਉਂਟੀ ਅਧਿਕਾਰੀਆਂ ਨੇ ਸਥਿਤੀ ਤੇ ਲਗਾਤਾਰ ਨਜ਼ਰ ਰੱਖ ਰਹੇ ਹਨ ਅਤੇ ਹਰ ਤਾਜ਼ਾ ਅਪਡੇਟ ਮੌਸਮ, ਮੀਡੀਆ ਅਤੇ ਅਧਿਕਾਰੀਆਂ ਚੈਨਲਾਂ ਰਾਹੀਂ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ। ਭਾਵੇਂ ਹਾਲਾਤ ਕਾਫੀ ਔਖੇ ਹਨ, ਪਰ ਰੋਡ ਕਰੂ ਦੀ ਮਿਹਨਤ ਅਤੇ ਸਮਰਥਨ ਜਾਰੀ ਹੈ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਮੌਸਮ ਸੁਧਰਦੇ ਹੀ ਸੜਕਾਂ ਦੀ ਹਾਲਤ ਵਿੱਚ ਵੀ ਸੁਧਾਰ ਆਵੇਗਾ। ਕੈਨੇਡਾ ਨੇ ਹਜ਼ਾਰਾਂ ਲੋਕਾਂ ਨੂੰ ਨਾਗਰਿਕਤਾ ਦੇਣ ਲਈ ਨਵਾਂ ਕਾਨੂੰਨ ਲਾਗੂ ਕੀਤਾ ਹੈ, ਜਿਸ ਨਾਲ 2026 ਵਿੱਚ ਕਈ ਲੋਕ ਕੈਨੇਡੀਅਨ ਨਾਗਰਿਕ ਬਣ ਸਕਣਗੇ। ਇਸ ਨਵੇਂ ਕਾਨੂੰਨ ਦਾ ਮਕਸਦ ਲੋਕਾਂ ਨੂੰ ਕੈਨੇਡਾ ਵਿੱਚ ਰਹਿਣ ਅਤੇ ਕੰਮ ਕਰਨ ਦੇ ਵਧੇਰੇ ਮੌਕੇ ਦੇਣਾ ਹੈ। ਸਰਕਾਰ ਨੇ ਇਹ ਯਕੀਨੀ ਬਣਾਇਆ ਹੈ ਕਿ ਅਰਜ਼ੀ ਦੀ ਪ੍ਰਕਿਰਿਆ ਸੌਖੀ, ਤੇਜ਼ ਅਤੇ ਲੋਕਾਂ ਲਈ ਸਮਝਣਯੋਗ ਹੋਵੇ। ਇਸ ਯੋਜਨਾ ਦੇ ਅਧੀਨ ਜੋ ਵੀ ਯੋਗਤਾ ਰੱਖਦਾ ਹੈ, ਉਹ ਕੈਨੇਡੀਅਨ ਨਾਗਰਿਕਤਾ ਲਈ ਅਰਜ਼ੀ ਦੇ ਸਕਦਾ ਹੈ। ਸਰਕਾਰ ਲੋਕਾਂ ਨੂੰ ਪ੍ਰੋਤਸਾਹਿਤ ਕਰ ਰਹੀ ਹੈ ਕਿ ਉਹ ਆਪਣੀ ਅਰਜ਼ੀ ਜਲਦੀ ਪੂਰੀ ਕਰਨ, ਤਾਂ ਜੋ ਨਵੇਂ ਸਾਲ ਵਿੱਚ ਇਸ ਤੋਂ ਫਾਇਦਾ ਉਠਾਇਆ ਜਾ ਸਕੇ। ਇਸ ਨਾਲ ਨਾ ਸਿਰਫ ਨਾਗਰਿਕਤਾ ਦੀ ਗਿਣਤੀ ਵਧੇਗੀ, ਬਲਕਿ ਕੈਨੇਡਾ ਦੀ ਆਰਥਿਕਤਾ ਅਤੇ ਕਮਿਊਨਿਟੀ ਵੀ ਮਜ਼ਬੂਤ ਹੋਵੇਗੀ। ਕੈਨੇਡਾ ਨੇ ਹਾਲ ਹੀ ਵਿੱਚ ਇੱਕ ਨਵਾਂ ਕਾਨੂੰਨ ਲਾਗੂ ਕੀਤਾ ਹੈ, ਜਿਸ ਦੇ ਤਹਿਤ ਹਜ਼ਾਰਾਂ ਲੋਕ 2026 ਵਿੱਚ ਕੈਨੇਡੀਅਨ ਨਾਗਰਿਕਤਾ ਲਈ ਅਰਜ਼ੀ ਦੇ ਸਕਣਗੇ। ਇਹ ਕਾਨੂੰਨ ਖਾਸ ਤੌਰ ਤੇ ਉਹਨਾਂ ਲਈ ਬਣਾਇਆ ਗਿਆ ਹੈ ਜੋ ਪਹਿਲਾਂ ਕੈਨੇਡਾ ਵਿੱਚ ਰਹਿ ਰਹੇ ਹਨ, ਪਰ ਉਹਨਾਂ ਕੋਲ ਨਾਗਰਿਕਤਾ ਨਹੀਂ ਹੈ। ਸਰਕਾਰ ਦਾ ਮਕਸਦ ਹੈ ਕਿ ਲੋਕਾਂ ਨੂੰ ਸਿਰਫ ਕਾਨੂੰਨੀ ਅਧਿਕਾਰ ਹੀ ਨਾ ਮਿਲਣ, ਬਲਕਿ ਉਹ ਸੁਰੱਖਿਅਤ, ਸਥਿਰ ਅਤੇ ਸਮਾਜਿਕ ਤੌਰ ਤੇ ਮਜ਼ਬੂਤ ਜੀਵਨ ਜੀ ਸਕਣ। ਇਸ ਨਵੇਂ ਕਾਨੂੰਨ ਨਾਲ ਲੋਕਾਂ ਨੂੰ ਕੈਨੇਡਾ ਵਿੱਚ ਰਹਿਣ, ਕੰਮ ਕਰਨ, ਬੱਚਿਆਂ ਦੀ ਪੜ੍ਹਾਈ ਅਤੇ ਪਰਿਵਾਰਕ ਜੀਵਨ ਨੂੰ ਆਸਾਨ ਬਣਾਉਣ ਦੇ ਵਧੇਰੇ ਮੌਕੇ ਮਿਲਣਗੇ। ਸਰਕਾਰ ਨੇ ਇਸ ਪ੍ਰਕਿਰਿਆ ਨੂੰ ਬਹੁਤ ਆਸਾਨ ਅਤੇ ਤੇਜ਼ ਬਣਾਉਣ ਲਈ ਸਾਰੇ ਨਿਯਮਾਂ ਅਤੇ ਹਦਾਇਤਾਂ ਤਿਆਰ ਕੀਤੀਆਂ ਹਨ। ਲੋਕਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਉਹ ਅਰਜ਼ੀ ਦੇਣ ਅਤੇ ਪਹਿਲਾਂ ਆਪਣੇ ਸਾਰੇ ਦਸਤਾਵੇਜ਼ ਤਿਆਰ ਰੱਖਣ ਅਤੇ ਯੋਗਤਾ ਦੀ ਚੰਗੀ ਤਰ੍ਹਾਂ ਜਾਂਚ ਕਰਨ। ਇਹ ਯਕੀਨੀ ਬਣਾਇਆ ਹੈ ਕਿ ਪ੍ਰਕਿਰਿਆ ਵਿੱਚ ਕੋਈ ਰੁਕਾਵਟ ਨਾ ਆਵੇ ਅਤੇ ਨਵੇਂ ਸਾਲ 2026 ਵਿੱਚ ਹਰ ਯੋਗ ਵਿਅਕਤੀ ਆਪਣੀ ਨਾਗਰਿਕਤਾ ਲਈ ਅਰਜ਼ੀ ਦੇ ਸਕੇ। ਮਾਹਿਰਾਂ ਦਾ ਮੰਨਣਾ ਹੈ ਕਿ ਇਹ ਕਾਨੂੰਨੀ ਇਮੀਗ੍ਰੇਸ਼ਨ ਲਈ ਇੱਕ ਵੱਡਾ ਮੌਕਾ ਹੋਵੇਗਾ।
ਜੋ ਨਾ ਸਿਰਫ ਉਹਨਾਂ ਦੀ ਜ਼ਿੰਦਗੀ ਬਿਹਤਰ ਬਣਾਉਂਦਾ ਹੈ, ਬਲਕਿ ਕੈਨੇਡਾ ਦੇ ਸਮਾਜ ਅਤੇ ਆਰਥਿਕਤਾ ਨੂੰ ਵੀ ਮਜ਼ਬੂਤ ਕਰਦਾ ਹੈ। ਇਸ ਨਵੇਂ ਕਾਨੂੰਨ ਨਾਲ ਲੋਕਾਂ ਨੂੰ ਇੱਕ ਅਜਿਹਾ ਮੌਕਾ ਮਿਲਦਾ ਹੈ, ਉਹ ਕੈਨੇਡਾ ਵਿੱਚ ਆਪਣਾ ਪਰਿਵਾਰ ਵਸਾ ਸਕਣ, ਬੱਚਿਆਂ ਦੀ ਪੜ੍ਹਾਈ ਨੂੰ ਆਸਾਨ ਬਣਾਉਣ ਅਤੇ ਕੰਮ ਦੇ ਮੌਕੇ ਪ੍ਰਾਪਤ ਕਰਨ। ਸਰਕਾਰ ਲੋਕਾਂ ਨੂੰ ਪ੍ਰੋਤਸਾਹਿਤ ਕਰਦੀ ਹੈ ਕਿ ਉਹ ਆਪਣੀ ਅਰਜ਼ੀ ਜਲਦੀ ਪੂਰੀ ਕਰਨ, ਤਾਂ ਜੋ ਨਵੇਂ ਸਾਲ ਵਿੱਚ ਇਸ ਤੋਂ ਫਾਇਦਾ ਉਠਾਇਆ ਜਾ ਸਕੇ। ਇਹ ਕਾਰਵਾਈ ਨਾ ਸਿਰਫ ਨਾਗਰਿਕਤਾ ਦੀ ਗਿਣਤੀ ਵਧਾਉਂਦੀ ਹੈ, ਬਲਕਿ ਕੈਨੇਡਾ ਵਿੱਚ ਰਹਿਣ ਵਾਲੇ ਹਰ ਵਿਅਕਤੀ ਲਈ ਇੱਕ ਸੁਰੱਖਿਅਤ ਅਤੇ ਸਮਾਜਿਕ ਤੌਰ ਤੇ ਮਜ਼ਬੂਤ ਜੀਵਨ ਦਾ ਰਾਹ ਵੀ ਖੋਲ੍ਹਦੀ ਹੈ। ਮਾਹਿਰਾਂ ਨੇ ਇਹ ਵੀ ਕਿਹਾ ਹੈ ਕਿ ਇਹ ਕਾਨੂੰਨ ਕੈਨੇਡਾ ਦੀ ਕਮਿਊਨਿਟੀ ਲਈ ਵੀ ਬਹੁਤ ਫਾਇਦੇਮੰਦ ਹੈ। ਜਿਵੇਂ-ਜਿਵੇਂ ਨਵੇਂ ਨਾਗਰਿਕ ਇਸ ਦੇ ਅਧੀਨ ਆਪਣੇ ਹੱਕ ਪ੍ਰਾਪਤ ਕਰਦੇ ਹਨ, ਉਹ ਸਿਰਫ ਆਪਣੀ ਜ਼ਿੰਦਗੀ ਬਿਹਤਰ ਨਹੀਂ ਬਣਾਉਂਦੇ, ਬਲਕਿ ਕਮਿਊਨਿਟੀ ਵਿੱਚ ਏਕਤਾ, ਸੁਰੱਖਿਆ ਅਤੇ ਭਰੋਸਾ ਵੀ ਵੱਧਦਾ ਹੈ। ਲੋਕਾਂ ਦੀ ਪ੍ਰਤੀਕਿਰਿਆ ਵੀ ਬਹੁਤ ਸਕਾਰਾਤਮਕ ਆ ਰਹੀ ਹੈ। ਕਈ ਲੋਕ ਇਸ ਕਾਨੂੰਨ ਨੂੰ ਆਪਣੇ ਜੀਵਨ ਲਈ ਇੱਕ ਨਵੀਂ ਸ਼ੁਰੂਆਤ ਵਜੋਂ ਵੇਖ ਰਹੇ ਹਨ। ਸੰਖੇਪ ਵਿੱਚ ਦੱਸ ਦਈਏ ਤਾਂ ਕੈਨੇਡਾ ਦਾ ਇਹ ਨਵਾਂ ਕਾਨੂੰਨ ਹਜ਼ਾਰਾਂ ਲੋਕਾਂ ਲਈ ਇੱਕ ਵੱਡਾ ਮੌਕਾ ਹੈ। ਇਹ ਕੇਵਲ ਨਾਗਰਿਕਤਾ ਦੇ ਅਧਿਕਾਰਾਂ ਦੀ ਗੱਲ ਹੀ ਨਹੀਂ, ਬਲਕਿ ਸੁਰੱਖਿਅਤ ਜੀਵਨ, ਮਜ਼ਬੂਤ ਆਰਥਿਕਤਾ ਅਤੇ ਕਮਿਊਨਿਟੀ ਵਿੱਚ ਸ਼ਾਮਲ ਹੋਣਾ ਵੀ ਇੱਕ ਮਹੱਤਵਪੂਰਨ ਮੌਕਾ ਹੈ। 2026 ਵਿੱਚ ਹਜ਼ਾਰਾਂ ਲੋਕ ਇਸ ਨਵੇਂ ਕਾਨੂੰਨ ਤੋਂ ਲਾਭ ਉਠਾਉਣਗੇ, ਆਪਣੇ ਪਰਿਵਾਰ ਨੂੰ ਬਿਹਤਰ ਜੀਵਨ ਦੇਣਗੇ ਅਤੇ ਇੱਕ ਨਵੀਂ ਸ਼ੁਰੂਆਤ ਕਰਨਗੇ। ਓਂਟਾਰੀਓ ਦੇ ਮੁੱਖ ਮੰਤਰੀ ਡਗ ਫੋਰਡ ਨੇ ਕੈਨੇਡੀਅਨਾਂ ਨੂੰ ਚੀਨ ਦੇ ਇਲੈਕਟ੍ਰੋਨਿਕ ਕਾਰਾਂ ਨੂੰ ਖਰੀਦਣ ਤੋਂ ਬਚਣ ਦੀ ਅਪੀਲ ਕੀਤੀ ਹੈ। ਇਹ ਕਦਮ ਉਸ ਸਮੇਂ ਆਇਆ ਹੈ ਜਦੋਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਚੀਨੀ ਇਲੈਕਟ੍ਰੋਨਿਕ ਕਾਰਾਂ ਨੂੰ ਕੈਨੇਡਾ ਵਿੱਚ ਆਉਣ ਦੀ ਆਗਿਆ ਦੇਣ ਲਈ ਇੱਕ ਸਮਝੌਤਾ ਕੀਤਾ। ਡਗ ਫੋਰਡ ਨੇ ਕਿਹਾ ਹੈ ਕਿ ਕੈਨੇਡੀਅਨਾਂ ਨੂੰ ਆਪਣੇ ਦੇਸ਼ ਦੇ ਉਦਯੋਗਾਂ ਅਤੇ ਕੰਮ ਵਾਲਿਆਂ ਦੀ ਸੁਰੱਖਿਆ ਲਈ ਸੋਚ ਕੇ ਫੈਸਲੇ ਕਰਨੇ ਚਾਹੀਦੇ ਹਨ। ਇਸ ਮਾਮਲੇ ਨੇ ਰਾਜਨੀਤਿਕ ਚਰਚਾ ਪੈਦਾ ਕਰ ਦਿੱਤੀ ਹੈ ਅਤੇ ਲੋਕਾਂ ਵਿੱਚ ਵਿਚਾਰਾਂ ਦਾ ਵੱਡਾ ਤਬਾਦਲਾ ਹੋ ਰਿਹਾ ਹੈ। ਓਂਟਾਰੀਓ ਦੇ ਮੁੱਖ ਮੰਤਰੀ ਡਗ ਫੋਰਡ ਨੇ ਕੈਨੇਡੀਅਨਾਂ ਨੂੰ ਚੀਨ ਦੇ ਇਲੈਕਟ੍ਰੋਨਿਕ ਕਾਰਾਂ ਖਰੀਦਣ ਤੋਂ ਬਚਣ ਦੀ ਸਖਤ ਅਪੀਲ ਕੀਤੀ ਹੈ। ਇਹ ਕਦਮ ਉਸ ਸਮੇਂ ਆਇਆ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਚੀਨੀ ਇਲੈਕਟ੍ਰੋਨਿਕ ਕਾਰਾਂ ਨੂੰ ਕੈਨੇਡਾ ਵਿੱਚ ਆਉਣ ਦੀ ਆਗਿਆ ਦੇਣ ਲਈ ਇੱਕ ਵੱਡਾ ਸਮਝੌਤਾ ਕੀਤਾ। ਡਗ ਫੋਰਡ ਦਾ ਕਹਿਣਾ ਹੈ ਕਿ ਇਸ ਸਮਝੌਤੇ ਨਾਲ ਕੈਨੇਡਾ ਦੇ ਸਥਾਨਕ ਉਦਯੋਗਾਂ, ਖਾਸ ਕਰਕੇ ਆਟੋਮੋਬਾਈਲ ਉਦਯੋਗਾਂ ਨੂੰ ਨੁਕਸਾਨ ਹੋ ਸਕਦਾ ਹੈ ਅਤੇ ਸਥਾਨਕ ਕੰਮ ਵਾਲੇ ਲੋਕਾਂ ਦੀ ਨੌਕਰੀਆਂ ਖਤਰੇ ਵਿੱਚ ਪੈ ਸਕਦੀਆਂ ਹਨ। ਉਹ ਕਹਿੰਦੇ ਹਨ ਕਿ ਕੈਨੇਡੀਅਨਾਂ ਨੂੰ ਆਪਣੇ ਦੇਸ਼ ਦੇ ਉਦਯੋਗਾਂ ਅਤੇ ਰੋਜ਼ਗਾਰ ਦੀ ਸੁਰੱਖਿਆ ਲਈ ਸੋਚ ਵਿਚਾਰ ਕਰਕੇ ਫੈਸਲੇ ਕਰਨੇ ਚਾਹੀਦੇ ਹਨ। ਮੁੱਖ ਮੰਤਰੀ ਡਗ ਫੋਰਡ ਨੇ ਸਪਸ਼ਟ ਕਿਹਾ ਹੈ ਕਿ ਕੈਨੇਡਾ ਦੇ ਲੋਕਾਂ ਨੂੰ ਆਪਣੇ ਦੇਸ਼ ਦੀ ਮਜ਼ਬੂਤੀ ਅਤੇ ਸਥਾਨਕ ਕਾਰੋਬਾਰਾਂ ਦੇ ਹਿੱਤ ਵਿੱਚ ਕੰਮ ਕਰਨਾ ਚਾਹੀਦਾ ਹੈ। ਉਹ ਚੀਨ ਦੇ ਇਲੈਕਟ੍ਰੋਨਿਕ ਕਾਰਾਂ ਖਰੀਦਣ ਨੂੰ ਨਿਰਾਸ਼ਾਵਾਦੀ ਕਦਮ ਵਜੋਂ ਦੇਖਦੇ ਹਨ, ਕਿਉਂਕਿ ਇਸ ਨਾਲ ਨਾ ਸਿਰਫ ਸਥਾਨਕ ਉਦਯੋਗਾਂ ਦੀ ਮਾਰਕੀਟ ਘੱਟ ਹੋ ਸਕਦੀ ਹੈ, ਬਲਕਿ ਕੈਨੇਡਾ ਦੀ ਆਰਥਿਕਤਾ ਤੇ ਵੀ ਪ੍ਰਭਾਵ ਪੈ ਸਕਦਾ ਹੈ। ਇਸ ਮਾਮਲੇ ਨੇ ਰਾਜਨੀਤਿਕ ਚਰਚਾ ਨੂੰ ਤੇਜ਼ ਕਰ ਦਿੱਤਾ ਹੈ ਅਤੇ ਲੋਕਾਂ ਵਿੱਚ ਵਿਚਾਰਾਂ ਦਾ ਗਹਿਰਾ ਤਬਾਦਲਾ ਜਨਮ ਲਿਆ ਹੈ। ਵਿਸ਼ਲੇਸ਼ਕਾਂ ਨੇ ਕਿਹਾ ਹੈ, ਇਹ ਸਮਝੌਤਾ ਕੈਨੇਡਾ ਦੇ ਇਲੈਕਟ੍ਰਿਕ ਕਾਰ ਉਦਯੋਗਾਂ ਲਈ ਚੁਣੌਤੀ ਬਣ ਸਕਦਾ ਹੈ, ਕਿਉਂਕਿ ਚੀਨ ਦੀਆਂ ਕਾਰਾਂ ਸਸਤੀ ਅਤੇ ਵੱਡੀ ਮਾਤਰਾ ਵਿੱਚ ਉਪਲਬਧ ਹਨ। ਇਸ ਨਾਲ ਸਥਾਨਕ ਉਤਪਾਦਨ ਅਤੇ ਵਿਕਰੀ ਤੇ ਦਬਾਅ ਬਣੇਗਾ। ਡਗ ਫੋਰਡ ਦੇ ਅਨੁਸਾਰ ਇਸ ਤਰ੍ਹਾਂ ਦੇ ਸਮਝੌਤਿਆਂ ਤੋਂ ਲੋਕਾਂ ਨੂੰ ਸਾਵਧਾਨ ਕਰਨਾ ਬਹੁਤ ਜ਼ਰੂਰੀ ਹੈ, ਤਾਂ ਜੋ ਕੈਨੇਡਾ ਦੇ ਉਦਯੋਗਾਂ ਅਤੇ ਸਥਾਨਕ ਨੌਕਰੀਆਂ ਦੀ ਸੁਰੱਖਿਆ ਹੋ ਸਕੇ। ਇਸ ਘੜੀ ਕੈਨੇਡਾ ਵਿੱਚ ਰਾਜਨੀਤਿਕ ਗਤੀਵਿਧੀਆਂ ਤੇਜ਼ ਹੋ ਰਹੀਆਂ ਹਨ, ਲੋਕਾਂ ਵਿੱਚ ਰਾਇਆਂ ਵੱਡੀਆਂ ਹੋ ਰਹੀਆਂ ਹਨ। ਕਈ ਲੋਕ ਡਗ ਫੋਰਡ ਦੇ ਹਾਲਾਤਾਂ ਦੀ ਸਹਿਮਤੀ ਕਰਦੇ ਹਨ ਅਤੇ ਕੈਨੇਡਾ ਦੇ ਹਿੱਤ ਵਿੱਚ ਸਥਾਨਕ ਉਤਪਾਦਾਂ ਨੂੰ ਤਰਜੀਹ ਦੇ ਰਹੇ ਹਨ, ਜਦਕਿ ਕੁਝ ਲੋਕ ਪ੍ਰਧਾਨ ਮੰਤਰੀ ਦੇ ਫੈਸਲੇ ਨੂੰ ਕੈਨੇਡਾ ਦੀ ਵੱਧਦੀ ਇਨਵੈਸਟਮੈਂਟ ਅਤੇ ਵਧੇਰੇ ਵਿਕਲਪਾਂ ਵਜੋਂ ਦੇਖ ਰਹੇ ਹਨ। ਇਹ ਮਾਮਲਾ ਦਿਖਾਉਂਦਾ ਹੈ ਕਿ ਆਰਥਿਕਤਾ ਅਤੇ ਰਾਜਨੀਤੀ ਕਿਵੇਂ ਇੱਕ ਦੂਜੇ ਨਾਲ ਜੁੜੇ ਹੋਏ ਹਨ ਅਤੇ ਕਿਵੇਂ ਇੱਕ ਫੈਸਲਾ ਸਿਰਫ ਕਾਰੋਬਾਰ ਹੀ ਨਹੀਂ, ਬਲਕਿ ਲੋਕਾਂ ਦੀ ਰੋਜ਼ਾਨਾ ਜ਼ਿੰਦਗੀ ਤੇ ਵੀ ਪ੍ਰਭਾਵ ਪਾਉਂਦਾ ਹੈ। ਸੰਖੇਪ ਵਿੱਚ ਦੱਸੀਏ ਤਾਂ ਡਗ ਫੋਰਡ ਦੀ ਅਪੀਲ ਸਿਰਫ ਚੀਨ ਦੀਆਂ ਕਾਰਾਂ ਤੇ ਨਿਰਭਰ ਹੀ ਨਹੀਂ ਹੈ, ਬਲਕਿ ਇਹ ਕੈਨੇਡਾ ਦੇ ਲੋਕਾਂ ਨੂੰ ਆਪਣੇ ਦੇਸ਼ ਦੇ ਉਦਯੋਗਾਂ, ਨੌਕਰੀਆਂ ਅਤੇ ਆਰਥਿਕ ਮਜ਼ਬੂਤੀ ਲਈ ਸੋਚ ਵਿਚਾਰ ਕਰਕੇ ਫੈਸਲੇ ਕਰਨ ਲਈ ਪ੍ਰੇਰਿਤ ਕਰਦੀ ਹੈ। ਇਸ ਮਾਮਲੇ ਦਾ ਅਗਲਾ ਰਾਜਨੀਤਿਕ ਅਤੇ ਆਰਥਿਕ ਪ੍ਰਭਾਵ ਦੇਖਣਾ ਦਿਲਚਸਪ ਹੋਵੇਗਾ, ਕਿਉਂਕਿ ਇਹ ਦੇਸ਼ ਵਿੱਚ ਨਾਗਰਿਕਾਂ, ਰਾਜਨੀਤਿਕ ਨੇਤਾਵਾਂ ਅਤੇ ਉਦਯੋਗਾਂ ਨੂੰ ਇਕੱਠਾ ਚੁਣੌਤੀ ਦੇ ਰੂਪ ਵਿੱਚ ਸਾਹਮਣੇ ਕਰਵਾਵੇਗਾ। ਅੱਜ ਦੇ Canada news bulletin ਵਿੱਚ ਫਿਲਹਾਲ ਇੰਨਾ ਹੀ। ਕੱਲ ਫਿਰ ਮੁੜ ਨਜ਼ਰ ਆਵਾਂਗੇ ਨਵੀਆਂ ਤੇ ਖਾਸ ਅਪਡੇਟਸ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।